ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਆਂ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਅੱਜ ਦਿਨ ਹੈਗਾ ਮੰਗਲਵਾਰ ਦਾ, ਟਾਈਮ ਹੋ ਚੁੱਕਿਆ ਇੱਥੇ 3 ਵੱਜ ਚੁੱਕੇ ਨੇ ਤੇ ਬੱਚੇ ਸਕੂਲੋਂ ਆ ਗਏ, ਅੰਦਰ ਲੜ ਭਿੜ ਰਹੇ ਨੇ। ਦੇਖੋ ਮੌਸਮ ਅੱਜ ਸਵੇਰ ਦਾ ਹੀ ਮੌਸਮ ਆਪਣੇ ਖਰਾਬ ਆ, ਕਿਣਮਿਣ ਜਿਹੀ ਹੋ ਰਹੀ ਆ, ਮਾੜੀ ਮਾੜੀ ਕਣੀਆਂ ਪੈ ਰਹੀਆਂ ਨੇ। ਬਸ ਕਦੇ ਬੱਦਲ ਹੋ ਜਾਂਦਾ, ਕਦੇ ਚਲੇ ਜਾਂਦਾ ਹੈ। ਤੇ ਹੁਣ ਬੱਦਲ ਬੋਲ ਰਿਹਾ, ਮਤਲਬ ਘੋਰ ਰਿਹਾ ਐਨ, ਘੁਲਿਆ ਪਿਆ, ਸ਼ਾਇਦ ਮੀਂਹ ਨਾ ਆ ਜਾਵੇ। ਤੇ ਹੁਣ ਵੀ ਕਣੀਆਂ ਪੈ ਰਹੀਆਂ ਮਾੜੀ ਮਾੜੀਆਂ। ਵੈਸੇ ਮੌਸਮ ਠੰਡਾ ਹੈ ਅੱਜ, ਹਵਾ ਵੀ ਨਾਲ ਚੱਲ ਰਹੀ ਹੈ। ਤੇ ਹਾਂ, ਜਸਕਰਨ ਆ ਗਿਆ। ਜਸਕਰਨ ਦੀ ਤਾਸ਼ ਦੇਖੋ, ਛੋਟੀ ਜਿਹੀ ਕਿੰਨੀ ਸੋਹਣੀ ਹੈ। ਇਹਨੇ ਮੇਲੇ ਤੋਂ ਲਈ ਸੀਗੀ ਆ ਵਾਲੀ, ਛੋਟੀ ਜਿਹੀ ਹੈ।
ਖੋਲ ਕੇ ਦਿਖਾ ਦੇ।
ਜਸਕਰਨ ਫਿਰ ਰਿਹਾ ਕੱਪੜਿਆਂ ਤੋਂ ਬਗੈਰ, ਤਾਂ ਨਹੀਂ ਸਾਹਮਣੇ ਆ ਰਿਹਾ। ਇਹਨੇ ਡਰੈਸ ਖੋਲੀ ਸੀਗੀ ਆ ਕੇ, ਬਸ ਸੁੱਕਣੇ ਫਿਰ ਰਿਹਾ। ਤੇ ਮੈਂ ਕਰ ਰਹੀ ਸੀ ਨਾ, ਆਪਣਾ ਚੁੱਲ੍ਹਾ ਦੇਖੋ।
ਲੈ ਦਿਖਾ ਦੇ। ਲੈ ਫੜ।
ਆਹ ਦੇਖੋ ਤਾਸ਼ ਇਹਦੀ ਛੋਟੀ ਛੋਟੀ। ਆਪਣਾ ਚੁੱਲ੍ਹਾ ਹੁਣ ਸੁੱਕਿਆ ਸੀਗਾ ਮਸਾਂ, ਇਹ ਨਵਾਂ ਬਣਾਇਆ ਨਾ, ਨਵਾਂ ਬਣਾਏ ਕਰਕੇ ਹੁਣ ਬਿਲਕੁਲ ਸੁੱਕ ਗਿਆ। ਮੇਰੀ ਇਹ ਸਲਾਹ ਸੀ ਅੱਜ ਇਹਨੂੰ ਮਿੱਟੀ ਲਾਉਣ ਦੀ, ਕਿਉਂਕਿ ਮੀਂਹਾਂ ਦੇ ਵਿੱਚ ਤੋਂ ਮੇਰੇ ਤੋਂ ਮਿੱਟੀ ਵੀ ਨਹੀਂ ਲੱਗੀ ਹੈਗੀ, ਪਰ ਅੱਜ ਫੇਰ ਉਹੀ ਹਾਲ ਆ। ਦੇਖੋ ਮੀਂਹ ਆ ਗਿਆ ਫੇਰ, ਕਣੀਆਂ ਕਿੱਡੀਆਂ ਕਿੱਡੀਆਂ ਪੈ ਰਹੀਆਂ ਨੇ। ਤੇ ਅੱਜ ਫੇਰ ਕਣੀਆਂ ਆ ਗਈਆਂ, ਅੱਜ ਫੇਰ ਨਹੀਂ ਇਹਨੂੰ ਮਿੱਟੀ ਲੱਗਦੀ ਹੈਗੀ। ਹੁਣ ਫੇਰ ਮੈਂ ਢੱਕਤਾ। ਦੇਖੋ ਹੁਣ ਮਸਾਂ ਸੁੱਕਿਆ ਸੀਗਾ, ਹੁਣ ਫੇਰ ਗਿੱਲਾ ਹੋ ਜਾਣਾ। ਇਹ ਦੁਬਾਰਾ ਬਣਾਇਆ ਨਾ, ਸਾਰੀਆਂ ਇੱਟਾਂ ਲਾ ਕੇ, ਪਾਂਡੂ ਲਾ ਕੇ, ਤਾਂ ਕਰਕੇ ਗਿੱਲਾ ਬਹੁਤ ਜ਼ਿਆਦਾ ਸੀਗਾ। ਕੁਛ ਮੀਂਹ ਪਈ ਗਏ, ਤੁਹਾਨੂੰ ਪਤਾ ਹੀ ਹੈ ਮੇਲੇ ਦੇ ਵਿੱਚ ਕਿੰਨੇ ਮੀਂਹ ਪਏ ਨੇ, ਹਨਾ, ਤਾਂ ਕਰਕੇ ਚੁੱਲ੍ਹਾ ਆਪਣਾ ਵਿਚਾਲੇ ਰਹਿ ਗਿਆ। ਹੁਣ ਦੇਖਦੇ ਆ ਇਹਨੂੰ, ਮੈਂ ਸਗੋਂ ਚੁੱਲ੍ਹਾ ਬਾਲਣ ਲੱਗਣਾ ਤੇ ਮੀਂਹ ਨਹੀਂ ਲੋਟ ਆਉਂਦੇ ਹੈਗੇ। ਚਲੋ ਜੀ, ਢੱਕ ਦਈਏ ਇਹਨੂੰ, ਫੇਰ ਭਿੱਜ ਜਾਣਾ ਨੇ।
ਓਏ ਜਹਾਜ਼, ਮੰਮੀ, ਜਹਾਜ਼ ਦਿਖਾ ਇੱਧਰ।
ਕਿੱਥੇ?
ਜਾਂਦਾ ਆਪਣੇ ਘਰ ਤੇ ਵੀ ਚਿੱਟੇ ਰੰਗ ਦਾ ਲਾਈਟਾਂ ਮਾਰਦਾ ਉੱਧਰ ਗਿਆ।
ਸਾਹਿਬਪ੍ਰੀਤ। ਤਾਂ ਵੀ ਖੜਾ। ਉਹ ਦੇਖੋ ਕਾਲੀ ਘਟਾ ਕਿਵੇਂ ਆ ਗਈ। ਮੀਂਹ ਬਹੁਤ ਜ਼ਿਆਦਾ ਆਊਗਾ ਜਦੋਂ।
ਉਹ ਮੈਂ ਤੋੜੀ ਜਾਂਦਾ।
ਬਹੁਤ ਜ਼ਿਆਦਾ ਮੀਂਹ ਆਊਗਾ ਸ਼ਾਇਦ। ਲਓ ਜੀ, ਆਪਣੇ ਪੈ ਰਿਹਾ ਮੀਂਹ, 3 ਵਜੇ ਦਾ ਪੈ ਰਿਹਾ, ਹਾਲੇ ਤੱਕ ਨਹੀਂ ਹਟਿਆ ਹੈਗਾ। ਵੱਜ ਚੁੱਕੇ ਨੇ 5। ਮੈਂ ਸਗੋਂ ਧਾਰਾਂ ਨੂੰ ਲੇਟ ਹੋ ਗਈ। ਹੁਣ ਮੈਂ ਧਾਰਾਂ ਚੋਣ ਜਾਣਾ, ਪਾਣੀ ਖੜਨ ਲੱਗ ਗਿਆ।
ਤੇ ਚੱਲਦੀ ਹਾਂ ਹੁਣ ਥੱਲੇ, ਧਾਰਾਂ ਚੋ ਕੇ ਆਉਂਦੀ ਹਾਂ। ਮੀਂਹ ਹਟਣ ਦਾ ਨਾਂ ਨਹੀਂ ਲੈਂਦਾ ਹੈਗਾ। 3 ਵਜੇ ਦਾ ਲਗਾਤਾਰ ਪੈ ਰਿਹਾ ਬਸ, ਕਦੇ ਤੇਜ਼ ਹੋ ਜਾਂਦਾ, ਕਦੇ ਹਟ ਜਾਂਦਾ, ਘੱਟ ਜਾਂਦਾ। ਜਦੋਂ ਪਾਣੀ ਦੇ ਵਿੱਚ ਨਿਕਲਦੇ ਆ ਨਾ, ਠੰਡਾ ਠੰਡਾ ਪਾਣੀ ਪਿੰਡੇ 'ਤੇ ਪੈਂਦਾ ਏ, ਸੁੰਨ ਚੜ੍ਹਦਾ ਏ। ਮੈਂ ਤਾਂ ਨਹੀਂ ਹਾਲੇ ਉਤਰੀ ਹੈਗੀ, ਮੈਂ ਕਿਹਾ ਚਲੋ ਹਟ ਜੂਗਾ, ਪਰ ਹਟਣ ਦਾ ਨਾਂ ਹੀ ਨਹੀਂ ਲੈ ਰਿਹਾ। 5 ਵੱਜ ਗਏ, ਜਾ ਕੇ ਧਾਰ ਚੋਣੀ ਆ ਮੈਂ, ਫਿਰ ਧਾਰਾਂ ਲੇਟ ਹੋ ਜਾਣੀਆਂ ਨੇ, ਨਹੀਂ ਫਿਰ ਦੂਜੀ ਨੇ ਆ ਜਾਣਾ। ਤੇ ਦੇਖੋ ਨਿੰਗਦੇ ਹੁਣ ਇੱਕ ਨੇ ਫਿਰ ਲੱਗ ਗਿਆ ਮੇਰਾ ਚੁੱਲ੍ਹਾ ਭਿੱਜਣ, ਪਰ ਮੈਂ ਢੱਕਤਾ ਸੀਗਾ। ਚਲੋ ਥੱਲੇ ਪਾਣੀ ਖੜ੍ਹ ਜਾਂਦਾ, ਖੜ੍ਹਦਾ ਤਾਂ ਉਰੇ ਕੇ ਆ, ਉਹ ਪਰੇ ਤੋਂ ਉੱਚਾ ਹੀ ਆ। ਤੇ ਧਾਰਾਂ ਚੋਈਏ ਜਾ ਕੇ, ਦੇਖਦੇ ਹਾਂ ਕਦੋਂ ਹਟਦਾ, ਪਤਾ ਨਹੀਂ ਸਾਰੀ ਰਾਤ ਹੀ ਲਾਊਗਾ ਅੱਜ। ਹੁਣ ਤਾਂ ਅੰਦਰ ਪੱਖੇ ਥੱਲੇ ਵੀ ਠੰਡ ਲੱਗਦੀ ਆ। ਲਾਈਟ ਤਾਂ ਹੈ ਨਹੀਂ ਗੀ ਆਪਣੇ, ਜਦੋਂ ਲਾਈਟ ਭਜਾ ਲਈ ਸੀ ਇਹਨਾਂ ਨੇ ਜਦੋਂ ਮੀਂਹ ਆਇਆ। ਤੇ ਬਸ ਦਿਖਾਉਣਾ ਸੀਗਾ ਮੀਂਹ। ਠੰਡਾ ਠੰਡਾ ਮੌਸਮ ਹੋ ਗਿਆ। ਫਿਰ ਆ ਕੇ ਦਾਲ ਸਬਜ਼ੀ ਵੀ ਬਣਾਉਣੀ ਆ ਕੋਈ। ਪਹਿਲਾਂ ਮੈਂ ਕਿਹਾ ਧਾਰ ਚੋ ਆਵਾਂ। ਹੁਣ ਮੈਨੂੰ ਭਿੱਜਦੀ ਨੂੰ ਜਾਣਾ ਪੈਣਾ ਥੱਲੇ ਨੂੰ। ਪਤਾ ਕੀ ਗੱਲ ਆ, ਜਦੋਂ ਮੈਂ ਕਣੀਆਂ 'ਚ ਨਿਕਲ ਆਉਂਦੀ ਹਾਂ, ਜੇ ਕਣੀਆਂ ਇੱਕ ਦੋ ਕਣੀਆਂ ਵੀ ਮੇਰੇ ਸਿਰ 'ਚ ਪੈ ਗਈਆਂ, ਮੇਰਾ ਸਿਰ ਉਹ ਦੁਖਣ ਲੱਗ ਜਾਂਦਾ। ਬਹੁਤ ਛੇਤੀ ਪਕੜਦਾ ਮੀਂਹ ਦਾ ਪਾਣੀ ਮੇਰੇ ਸਿਰ ਨੂੰ, ਫਿਰ ਛੇਤੀ ਛੇਤੀ ਆਰਾਮ ਨਹੀਂ ਆਉਂਦਾ ਹੈਗਾ, ਫਿਰ ਗੋਲੀ ਵਗੈਰਾ ਲੈਣੀ ਪੈਂਦੀ ਹੈ ਤਾਂ ਆਰਾਮ ਆਉਂਦਾ। ਮੈਂ ਤਾਂ ਹੀ ਕਹਿ ਰਹੀ ਸੀ, ਮੈਂ ਕਿਹਾ ਚੱਲ ਘੱਟ ਜੂਗਾ ਫਿਰ ਜਾਊਂਗਾ, ਪਰ ਇਹ ਤਾਂ ਤੇਜ਼ ਹੁੰਦਾ ਜਾਂਦਾ ਹੈ। ਚਲੋ ਇੱਕਣੇ ਜਾਣਾ ਪੈਣਾ। ਫਿਰ ਮਿਲਦੀ ਹਾਂ ਤੁਹਾਨੂੰ ਸਬਜ਼ੀ ਬਣਾਉਣ ਲੱਗੀ। ਹੁਣ ਮੈਂ ਜਾਇਆ ਮੈਂ ਧਾਰਾਂ ਚੋਇਆ ਮੈਂ। ਲਓ ਜੀ, ਆਪਾਂ ਲੱਗ ਗਏ ਹੁਣ ਤੋਰੀਆਂ ਦੀ ਸਬਜ਼ੀ ਬਣਾਉਣ। ਇਹਦੇ ਵਿੱਚ ਪਾਵਾਂਗੇ ਆਲੂ। ਤਿੰਨ ਕੁ ਆਲੂ ਕੱਟੇ ਨੇ ਮੈਂ ਤੇ ਆਪਣੀਆਂ ਤੋਰੀਆਂ ਕੱਟ ਕੇ ਰੱਖੀਆਂ ਹੋਈਆਂ ਨੇ। ਇਹਨਾਂ ਨੂੰ ਪਹਿਲਾਂ ਧੋ ਲਿਆ ਸੀ, ਹੁਣ ਨਹੀਂ ਧੋਂਦੇ ਕਿਉਂਕਿ ਇਹ ਪਾਣੀ ਬਹੁਤ ਛੱਡ ਦਿੰਦੀਆਂ ਨੇ ਜੇ ਹੁਣ ਗਿੱਲੀਆਂ ਕਰਤੀਆਂ ਆਪਾਂ ਨੇ। ਇਧਰ ਤੇਲ ਮੈਂ ਧਰਤਾ, ਗਰਮ ਹੋ ਗਿਆ, ਬਸ ਇਹਦੇ ਵਿੱਚ ਪਾ ਦਾਂਗੇ ਹੁਣ ਜੀਰਾ। ਆਲੂ ਤਾਂ ਮੈਂ ਜ਼ਿਆਦਾ ਪਾ ਰਹੀ ਹਾਂ ਕਿਉਂਕਿ ਸਹਿਜਪ੍ਰੀਤ ਤੋਰੀਆਂ ਨਹੀਂ ਪਸੰਦ ਕਰਦਾ ਹੈਗਾ। ਕਹਿੰਦਾ ਜੇ ਤੋਰੀਆਂ ਸਬਜ਼ੀ ਬਣਾਉਣੀ ਆ, ਮੈਂ ਨਹੀਂ ਖਾਣੀ ਹੈਗੀ। ਫਿਰ ਉਹ ਆਲੂ ਕੱਢ ਕੇ ਖਾ ਲੂਗਾ ਉਹਦੇ ਵਿੱਚੋਂ। ਨਾਲੇ ਇੰਨੀ ਵਧੀਆ ਸਬਜ਼ੀ ਬਣਦੀ ਹੈ ਤੋਰੀਆਂ ਦੀ, ਪਤਾ ਨਹੀਂ ਕਾਹਤੇ ਨਹੀਂ ਪਸੰਦ ਕਰਦਾ ਹੈਗਾ। ਇਹ ਕਿਹੜਾ ਆਪਾਂ ਨੇ ਮੁੱਲ ਲਿਆਂਦੀਆਂ ਨੇ, ਜਿਹੜੀ ਮੁੱਲ ਲੈ ਕੇ ਆਉਂਦੇ ਹੁੰਦੇ ਆ, ਥੋੜ੍ਹੀਆਂ ਮੁਰਝਾ ਜਾਂਦੀਆਂ ਨੇ, ਹਨਾ। ਇਹ ਤਾਂ ਹੁਣ ਸਵੇਰੇ ਸਾਝਰੇ ਤੋੜ ਲਈਆਂ ਸੀਗੀਆਂ ਤਾਜ਼ੀਆਂ ਤਾਜ਼ੀਆਂ। ਉੱਥੇ ਮਤਲਬ ਆਪਣੇ ਇੱਧਰ ਮੋਟਰ ਵਾਲੀ ਸਾਈਡ ਵੀ ਬੇਲ ਚੜ੍ਹੀ ਹੋਈ ਹੈ, ਇੱਧਰ ਵੀ ਹੈਗੀ ਹੈ ਦਰਾਂ ਮੂਹਰੇ ਵੀ। ਇਹ ਮੋਟਰ ਵਾਲੀ ਸਾਈਡੋਂ ਤੋੜੀਆਂ ਸੀਗੀਆਂ। ਪਿਆਜ਼, ਲਸਣ ਤੇ ਮੈਂ ਸੱਤ ਚੀਰ ਕੇ ਪਾਉਂਗੀ ਬਸ, ਵਿੱਚ ਹਰੀ ਮਿਰਚ ਪਾ ਤੀ ਇਹਦੇ। ਹੁਣ ਇਹਨੂੰ ਭੁੰਨ ਲੈਂਦੇ ਆ ਮਸਾਲੇ ਨੂੰ।
ਤੋਰੀਆਂ ਸਬਜ਼ੀ ਤਾਂ ਨਾਲੇ ਇੰਨੀ ਸਵਾਦ ਬਣਦੀ ਆ ਬਹੁਤ, ਨਾਲੇ ਕੋਈ ਇਹਨਾਂ ਤੇ ਸਪਰੇਅ ਨਹੀਂ ਹੁੰਦੀ ਹੈਗੀ, ਕੁਦਰਤੀ ਤੌਰ ਤੇ ਲੱਗਦੀਆਂ ਨੇ ਇਹ। ਵੀ ਵਧੀਆ ਚੀਜ਼ ਆ, ਪਤਾ ਨਹੀਂ ਕਾਹਤੇ ਨਹੀਂ ਬੱਚੇ ਕਾਹਤੇ ਪਸੰਦ ਕਰਦੇ ਹੈਗੇ ਤੋਰੀਆਂ ਸਬਜ਼ੀ। ਆਪਾਂ ਇਹਨਾਂ ਨੂੰ ਬਣਾਵਾਂਗੇ ਦੁੱਧ ਤੋਂ ਬਗੈਰ। ਕਈ ਮੈਂ ਮਤਲਬ ਦੇਖੀਆਂ ਨੇ ਭੈਣਾਂ ਹਨਾ, ਦੁੱਧ ਪਾ ਕੇ ਬਣਾਉਂਦੀਆਂ ਨੇ ਤੋਰੀਆਂ, ਘਈਆ ਹੋ ਗਿਆ, ਤੋਰੀ ਹੋ ਗਈ, ਦੁੱਧ ਪਾ ਕੇ ਬਣਾਉਂਦੇ ਆ। ਆਪਾਂ ਦੁੱਧ ਪਾ ਕੇ ਨਹੀਂ ਬਣਾਉਂਦੇ ਹੈਗੇ, ਆਪਾਂ ਸਿਰਫ ਇਦਾਂ ਹੀ ਮਸਾਲੇ ਦੇ ਵਿੱਚ ਭੁੰਨ ਕੇ ਬਣਾਉਂਦੇ ਆ। ਤੁਸੀਂ ਦੇਖਿਓ, ਵਲੌਗ ਦੇ ਨਾਲ ਬਣੇ ਰਹੋ, ਕਿੰਨੀ ਵਧੀਆ ਬਣੂਗੀ ਸਬਜ਼ੀ ਤੋਰੀਆਂ ਦੀ। ਦੁੱਧ ਪਾਏ ਤੇ ਚਿੱਟੀ ਚਿੱਟੀ ਜਿਹੀ ਹੋ ਜਾਂਦੀ ਹੈ ਹਨਾ, ਤੇ ਏਦਾਂ ਵਧੀਆ ਲੱਗਦੀ ਹੈ। ਸਾਡੇ ਇੱਧਰ ਮਾਲਵੇ ਵਿੱਚ ਇਦਾਂ ਹੀ ਬਣਾਉਂਦੇ ਆ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਕਿ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਤੋਰੀਆਂ ਸਬਜ਼ੀ ਬਣਾਉਣ ਨੂੰ। ਬਾਕੀ ਬਾਹਰ ਪੈ ਰਿਹਾ ਮੀਂਹ, ਮੀਂਹ ਬਿਲਕੁਲ ਨਹੀਂ ਹਟਿਆ ਹੈਗਾ, 3 ਵਜੇ ਦਾ ਲਗਾਤਾਰ ਪੈ ਰਿਹਾ। ਮਤਲਬ ਕਿਣਮਿਣ ਜਿਹੀ ਹੋ ਰਹੀ ਹੈ ਨਾ, ਜ਼ਿਆਦਾ ਨਹੀਂ ਗਾ ਹੈਗਾ। ਪਹਿਲਾਂ ਪੈ ਗਿਆ ਜਿਹੜਾ ਪੈਣਾ ਸੀਗਾ ਜ਼ਿਆਦਾ, ਹੁਣ ਤਾਂ ਘੱਟ ਆ। ਤੇ ਧਾਰਾਂ ਵਗੈਰਾ ਮੈਂ ਚੋ ਆਈ, ਬਸ ਹੁਣ ਪਾਣੀ ਪਿਲਾਉਣ ਤੋਂ ਰਹਿੰਦਾ ਸੀਗਾ ਤੇ ਥੱਲੇ ਉਹਨਾਂ ਦੇ ਝਾੜੂ ਲਾਉਣ ਤੋਂ ਰਹਿੰਦਾ ਸੀਗਾ। ਮੈਨੂੰ ਐ ਸੀਗਾ ਵੀ ਜਿਹੜਾ ਗਿੱਲਾ ਗੁੱਲਾ ਕਰਨਾ ਹੋਰ ਕਰ ਲੈਣ, ਕਿਉਂਕਿ ਜੀ ਮੀਂਹ ਜਦੋਂ ਪੈ ਜਾਂਦਾ ਨਾ, ਫਿਰ ਪਸ਼ੂਆਂ ਥੱਲੇ ਗਿੱਲਾ ਬਹੁਤ ਜ਼ਿਆਦਾ ਹੋ ਜਾਂਦਾ। ਫਿਰ ਹੁਣ ਜਦ ਪੱਠੇ ਵਗੈਰਾ ਸਾਰੇ ਖਾ ਲੈਣਗੀਆਂ ਉਹ, ਨਾਲ ਦੀ ਨਾਲ ਪਾਣੀ ਪਿਲਾ ਕੇ ਝਾੜੂ ਵਗੈਰਾ ਲਾ ਦੂੰਗੀ, ਫਿਰ ਜਾਊਂਗੀ ਜੀ ਮੈਂ। ਮੈਂ ਕਿਹਾ ਜਦ ਮੈਂ ਸਬਜ਼ੀ ਧਰ ਜਾਂ, ਸਬਜ਼ੀ ਬਣ ਜੂਗੀ ਆਪਣੀ, ਰਿੱਝ ਜੂਗੀ ਤੇ ਫਿਰ ਆ ਕੇ ਰੋਟੀ ਵਗੈਰਾ ਲਾ ਲਾਂਗੇ। ਅੱਜ ਹਨੇਰਾ ਜਿਹਾ ਲੱਗੀ ਜਾਂਦਾ ਬੱਦਲ ਕਰਕੇ, ਬੱਦਲ ਹੋਇਆ ਹੋਇਆ ਨਾ। ਲਓ ਜੀ, ਮਸਾਲਾ ਆਪਣਾ ਭੁੱਜ ਗਿਆ, ਪਿਆਜ਼, ਲਸਣ ਤੇ ਹਰੀ ਮਿਰਚ। ਬਸ ਹੁਣ ਇਹਦੇ ਵਿੱਚ ਹਲਦੀ ਤੇ ਨੂਣ ਪਾ ਦਾਂਗੇ। ਹਲਦੀ ਪਾਵਾਂਗੇ, ਵਧੀਆ ਐਨ ਰੰਗਦਾਰ ਸਬਜ਼ੀ ਬਣ ਜਾਵੇ। ਮੇਰੇ ਮਿਣ ਕੇ ਰੱਖੇ ਹੋਏ ਸੀਗੇ, ਬਸ ਇਦਾਂ ਹੀ ਪਾ ਦੂੰਗੀ ਨੂਣ ਤੇ ਹਲਦੀ। ਮਿਰਚ ਆਪਾਂ ਨੇ ਹਰੀ ਪਾਤੀ, ਮਸਾਲਾ ਨਹੀਂ ਪਾਉਂਦੇ ਹੈਗੇ। ਧਨੀਆ ਪਾਊਡਰ ਆ ਉਹ ਮੇਰਾ ਪੀਸਣ ਵਾਲਾ, ਹੁਣ ਮਾੜੀ ਧੁੱਪਾਂ ਨਿਕਲੂਗੀ, ਫੇਰ ਪੀਸ ਕੇ ਫੇਰ ਪਾਇਆ ਕਰਾਂਗੇ। ਹੋਰ ਕੋਈ ਨਹੀਂ ਮਸਾਲਾ ਪਾਉਂਦੇ, ਬਸ ਸਿੰਪਲ ਤਰੀਕੇ ਨਾਲ ਬਣਾਉਂਦੇ ਆ। ਆਲੂ ਪਾ ਦਾਂਗੇ।
ਆਲੂ ਪਾਉਣ ਤੋਂ ਬਾਅਦ ਪਾਵਾਂਗੇ ਤੋਰੀਆਂ। ਕੋਈ ਪਾਣੀ ਵਗੈਰਾ ਨਹੀਂ ਪਾਉਂਦੇ, ਵਿੱਚੋਂ ਹੀ ਪਾਣੀ ਬਹੁਤ ਨਿਕਲ ਆਉਂਦਾ ਇਹਨਾਂ ਦੇ। ਧੋਤੀਆਂ ਵੀ ਪਹਿਲਾਂ ਦੀਆਂ ਹੋਈਆਂ ਨੇ, ਆਪਾਂ ਨੇ ਧੋਤੀਆਂ ਨਹੀਂ ਸੀਗੀਆਂ, ਪਹਿਲੇ ਧੋ ਲਈਆਂ ਸੀਗੀਆਂ ਚੀਰਨ ਤੋਂ। ਤੋਰੀ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੁੰਦਾ, ਆਪਣੇ ਆਪ ਹੀ ਨਿਕਲ ਆਉਂਦਾ ਇਹਦੇ ਵਿੱਚੋਂ। ਮੈਂ ਨਾ ਤੋਰੀ ਦੇ ਐਨ ਬਿਲਕ ਲਾਹ ਕੇ ਫੇਰ ਚੀਰਦੀ ਹੁੰਦੀ ਆ। ਮੈਂ ਨਾ ਤੋਰੀ ਦੀ ਮਤਲਬ ਬਿਲਕ ਲਾਹ ਕੇ ਐਨ ਮੋਟੀ ਜਿਹੀ ਹੈ ਨਾ ਜਿਹੜੀ ਹੁੰਦੀ ਹੈ ਇਹਦੇ ਉੱਤੇ, ਫੇਰ ਚੀਰਦੀ ਹੁੰਦੀ ਆ। ਕਈ ਨਾ ਇਹਨੂੰ ਰਗੜ ਕੇ ਬਣਾਉਂਦੇ ਨੇ। ਦੇਖੋ, ਆਹ ਇਹਦੇ ਪਾਪੇ ਨੇ ਚੀਰੀ ਸੀਗੀ ਇੱਦਾਂ। ਇਹ ਮੈਨੂੰ ਨਹੀਂ ਵਧੀਆ ਲੱਗਦੀ ਹੈਗੀ ਜਿਹੜੀ ਬਿਲਕ ਜਿਹੀ ਉੱਪਰ ਹੋਵੇ, ਕੈੜੀ ਕੈੜੀ ਜਿਹੀ ਰਹਿ ਜਾਂਦੀ ਹੈ, ਮੈਨੂੰ ਵਧੀਆ ਨਹੀਂ ਲੱਗਦੀ ਹੈਗੀ। ਰਗੜ ਕੇ ਨਹੀਂ ਬਣਾਉਂਦੀ ਹੈਗੀ ਤੋਰੀ। ਉਹਨੇ ਇੱਕ ਦੋ ਤੋਂ ਰਗੜਤੀਆਂ। ਦੇਖੋ, ਪਾਣੀ ਛੱਡਣ ਵੀ ਲੱਗ ਗਈ ਤੋਰੀ ਆਪਣੀ। ਆਲੂ ਪਾਉਣ ਨਾਲ ਇੱਦਾਂ ਹੈ ਨਾ, ਨਾਲ ਤਾਂ ਜਿਹਦੇ ਇਹਦੇ ਵਿੱਚ ਜਿਹੜਾ ਐਕਸਟਰਾ ਪਾਣੀ ਹੁੰਦਾ, ਆਲੂ ਚੂਸ ਲੈਂਦਾ। ਤਾਂ ਵੀ ਆਲੂ ਪਾਉਂਦੇ ਹੁੰਦੀ ਹਾਂ ਮੈਂ, ਬਾਕੀ ਬੱਚਿਆਂ ਕਰਕੇ ਪਾਉਣੇ ਪੈਂਦੇ ਨੇ, ਵਿੱਚੋਂ ਕੱਢ ਕੇ ਖਾ ਲੈਂਦੇ ਨੇ। ਬਸ ਆਪਣਾ ਮਸਾਲਾ ਲੱਗ ਗਿਆ ਇਹਨੂੰ ਸਾਰੀ ਤੋਰੀਆਂ ਨੂੰ, ਸਬਜ਼ੀ ਨੂੰ। ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ, ਇੱਕ ਦੋ ਵਾਰੀ ਵਿੱਚੋਂ ਹਿਲਾ ਦਾਂਗੇ, ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿਹੋ ਜਿਹੀ ਬਣੀ ਆਪਣੀ ਸਬਜ਼ੀ। ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ, ਰਸ ਭਰੀ ਜੀ। ਦੇਖੋ, ਭੋਰਾ ਕੁ ਬਣ ਗਈ ਐਨ। ਕਿੰਨੀ ਸੀਗੀ ਜਦ ਆਪਾਂ ਨੇ ਪਾਈ ਸੀ, ਹੁਣ ਪਿਸਕ ਕੇ ਭੋਰਾ ਕੁ ਬਣ ਗਈ ਇਹ, ਮਤਲਬ ਐਨ ਬਣ ਕੇ ਬਹੁਤ ਟੇਸਟੀ ਤੋਰੀਆਂ ਸਬਜ਼ੀ ਬਣੀ ਹੈ। ਚਲੋ ਜੀ, ਆਪਣੀ ਹੁਣ ਸਬਜ਼ੀ ਹੋ ਗਈ ਬਣ ਕੇ ਤਿਆਰ। ਜਿੰਨਾ ਚਿਰ 'ਚ ਮੈਂ ਧਾਰਾਂ, ਮਤਲਬ ਪਸ਼ੂਆਂ ਥੱਲੇ ਸੁੱਕਾ ਕਰਕੇ ਆਈ ਤੇ ਧੂਣੀ ਲਾ ਕੇ ਆਈ, ਓਨੇ 'ਚ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਕਰਾਂਗੇ ਰੋਟੀ ਦੀ ਤਿਆਰੀ, ਰੋਟੀ ਪਕਾਵਾਂਗੇ। ਉਸ ਤੋਂ ਬਾਅਦ ਫਿਰ ਦੁੱਧ ਵਗੈਰਾ ਕਰਕੇ ਨਾਲ ਦੀ ਨਾਲ ਰੋਟੀ ਦੇ ਕੇ ਬੱਚਿਆਂ ਨੂੰ ਤੇ ਭਾਂਡੇ ਚੱਕ ਕੇ ਉਸ ਤੋਂ ਬਾਅਦ ਵਿਹਲੇ। ਤੇ ਚਲੋ ਜੀ, ਆਪਾਂ ਬਲੌਗ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।